ਹੈਲੋ ਦੋਸਤੋ, ਹੁਣ ਬਿਲਕੁਲ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਮਾਰਕੀਟ ਦੇ ਵਿੱਚ ਇੱਕ ਨਵਾਂ ਟੈਸਟਰ, ਜਿਹਨੂੰ ਟੈਸਟ ਪਿੰਨ ਕਹਿੰਦੇ ਆ, ਉਹ ਆ ਗਿਆ। ਪਹਿਲਾਂ ਆਪਾਂ ਘਰਾਂ ਦੇ ਵਿੱਚ ਪਲੱਗ ਜਾਂ ਕੋਈ ਤਾਰ ਵਾਇਰ ਵਗੈਰਾ ਚੈੱਕ ਕਰਦੇ ਸੀ ਤਾਂ ਉਹਦੇ ਵਿੱਚ ਇਕੱਲਾ ਫੇਸ ਚੈੱਕ ਹੋ ਜਾਂਦਾ ਸੀ, ਨਿਊਟਰਲ ਚੈੱਕ ਨਹੀਂ ਹੁੰਦਾ ਸੀ। ਹੁਣ ਦੋਸਤੋ ਜਿਹੜਾ ਇਹ ਟੈਸਟ ਪਿੰਨ ਆ ਗਿਆ ਨਵਾਂ, ਇਹ ਫੇਸ ਵੀ ਚੈੱਕ ਕਰਦਾ ਅਤੇ ਨਿਊਟਰਲ ਵੀ ਚੈੱਕ ਕਰਦਾ। ਨਿਊਟਰਲ ਚੈੱਕ ਕਰਦੇ ਸਮੇਂ ਇਹਦੀ ਗ੍ਰੀਨ ਯਾਨੀ ਕਿ ਹਰੀ ਬੱਤੀ ਚੱਲਦੀ ਹੈ ਅਤੇ ਫੇਸ ਚੈੱਕ ਕਰਦੇ ਸਮੇਂ ਲਾਲ ਬੱਤੀ ਜਗਦੀ ਹੈ। ਦੋਸਤੋ, ਆਹ ਜਿਸ ਤਰ੍ਹਾਂ ਤੁਸੀਂ ਦੇਖ ਹੀ ਰਹੇ ਹੋ, ਗ੍ਰੀਨ ਚੱਲ ਰਹੀ ਹੈ, ਇਹ ਨਿਊਟਰਲ ਹੈ। ਫੇਸ ਚੈੱਕ ਕਰਦੇ ਸਮੇਂ ਲਾਲ ਬੱਤੀ ਚੱਲਦੀ ਹੈ। ਦੋਸਤੋ, ਆਹ ਤੁਹਾਨੂੰ ਵਾਇਰ ਚੈੱਕ ਕਰਕੇ ਦਿਖਾਵਾਂਗੇ। ਆਹ ਦੇਖੋ ਦੋਸਤੋ, ਫੇਸ ਚੈੱਕ ਕਰਦੇ ਤਾਂ ਲਾਲ ਬੱਤੀ ਜਗਦੀ ਹੈ। ਉਹ ਤੁਹਾਨੂੰ ਤਾਰ ਚੈੱਕ ਕਰਕੇ ਦਿਖਾਵਾਂਗੇ ਦੋਸਤੋ। ਆਹ ਨਿਊਟਰਲ ਹੈ, ਇਸ 'ਤੇ ਗ੍ਰੀਨ ਬੱਤੀ ਚੱਲੇਗੀ, ਫੇਸ 'ਤੇ ਰੈੱਡ, ਉਹ ਜਿਹੜੀ ਤੁਸੀਂ ਦੇਖ ਹੀ ਰਹੇ ਹੋ ਤੁਹਾਡੇ ਸਾਹਮਣੇ ਬਿਲਕੁਲ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਪਲੀਜ਼ ਦੋਸਤੋ। ਧੰਨਵਾਦ।